ਮੇਰੇ ਪਿਛਲੇ ਦਿਨੀ ਬਿਹੰਦਰ ਸਿੰਘ ਕੇਪੀਜੀ ਦੇ ਸੁਪੁੱਤਰ ਹੁਣ ਹਰਸ਼ਪੁੱਤਰ ਚੀਕੇਪੀਜੀ ਦੀ ਜਿਹੜੀ ਆ ਮਾਤ ਹੋ ਗਈ ਸੀ ਬੇਵਕਤੀ ਮਾਤ ਹੋਈ ਆ ਬਹੁਤ ਹੀ ਵੱਡਾ ਦੁੱਖ ਜਿਹੜਾ ਕੇ ਕੀ ਪਰਿਵਾਰ ਨੂੰ ਲੱਗਿਆਗਾ ਕਿਉਂਕਿ ਬਹੁਤ ਅੱਛਾ ਉਹਨਾਂ ਦਾ ਰਾਜਨੀਤੀ ਵਿੱਚ ਬਹੁਤ ਲੰਬਾ ਕੈਰੀਅਰ ਰਿਹਾਗਾ। ਉਹਨਾਂ ਨੇ ਪੰਜਾਬ ਦੇ ਅੰਦਰ ਕਾਫੀ ਵੱਡੇ ਪੱਧਰ ਤੇ ਸੇਵਾ ਕੀਤੀ ਹੈ। ਸੋ ਉਹਨਾਂ ਦੇ ਸੁਪੁੱਤਰ ਦਾ ਬੇਵਕੂਫੀ ਜਾਣਾ ਮੈਂ ਸਭੰਦਰ ਸਮਾਜ ਦੇ ਲਈ ਇੱਥੇ ਉਹਨਾਂ ਦੇ ਪਰਿਵਾਰ ਦੇ ਲਈ ਵੱਡਾ ਘਾਟਾ ਹੈਗਾ, ਉੱਥੇ ਸਮਾਜ ਦੇ ਲਈ ਵੀ ਬਹੁਤ ਵੱਡਾ ਘਾਟਾ ਹੈਗਾ। ਸੋ ਅੱਜ ਉਹਨਾਂ ਤੇਰਾ ਦੁੱਖ ਵੰਡਾਉਣ ਦੇ ਲਈ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਸਾਰੇ ਸਾਥੀ ਪਹੁੰਚੇ ਆ ਅਸੀਂ ਸੋ ਇਹਨਾਂ ਦਾ ਦੁੱਖ ਵੰਡਾਇਆਗਾ। ਅਸੀਂ ਤਾਂ ਇਹੀ ਪ੍ਰਮਾਤਮਾ 'ਕੀ ਬੇਨਤੀ ਕਰਦੇ ਆ ਕਿ ਪ੍ਰਮਾਤਮਾ ਉਹਨਾਂ ਨੂੰ ਅਜੀਤ ਜੀ ਨੂੰ ਆਪਣੇ ਚਰਨਾਂ 'ਚ ਬਰਾਜਮਾਨ ਰੱਖਿਆ ਔਰ ਪਿੱਛੇ ਜਿਹੜਾ ਸਾਨੂੰ ਸਾਰਿਆਂ ਨੂੰ ਪਰਿਵਾਰ ਨੂੰ ਪਾਣਾ ਮੰਨਣ ਦਾ ਵੱਲ ਬਖਸ਼ਾ ਚ 4 ਤੋਂ 5 ਦਿਨ ਹੋ ਗਏ ਨੇ ਇਸ ਹਾਦਸੇ ਨੂੰ ਪਰ ਗੁਰਸ਼ਨ ਪ੍ਰਿੰਸ ਜਿਹੜੇ ਤੈਕਾ ਗੱਡੀ ਸੀ ਕਿ ਉਹ ਹਜੇ ਤੱਕ ਕੋਈ ਸਤਿ ਰਿਸ਼ਤ ਤੋਂ ਦੂਰ ਹੈ। ਹਾਲਾਂਕਿ ਦਿੱਲੀ ਪੁਲਿਸ ਨੇ ਜਾਰੀ ਕਰ ਦਿੱਤੀ ਗਈ। ਦਿੱਲੀ ਵਿੱਚ ਵੀ ਗਈ ਸੀ ਪੁਲਿਸ ਉਹਦੇ ਜੀਜਾ ਜੀ ਦੇ ਘਰੇ ਉੱਥੇ ਵੀ ਕੁਝ ਨਹੀਂ ਮਿਲਿਆ। ਲੁਧਿਆਣਾ ਵੀ ਗਏ ਸੀ ਦਿੱਲੀ ਦੀ ਹਜੇ ਤੱਕ ਜੋ ਪਤਾ ਲੱਗਾ ਵੀ ਦਿੱਲੀ ਵਿੱਚ ਉਹਨੇ ਕਿਤੇ ਪਨਾਹ ਲਈ। ਦੇਖੋ ਜਿਹੜਾ ਵੀ ਦੋਸ਼ੀ ਆ ਚਾਹੇ ਕਿਤੇ ਪਨਾਹ ਲੈ ਲੇ ਜਿੱਥੇ ਮਰਜੀ ਉਹ ਭੱਜਣ ਦੀ ਕੋਸ਼ਿਸ਼ ਕਰੇ ਪਰ ਲੇਕਿਨ ਕਾਨੂੰਨ ਦੇ ਹੱਥ ਜਿਹੜੇ ਬੜੇ ਲੰਬੇ ਨੇ ਬੜੀ ਜਲਦੀ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਬਿਲਕੁਲ ਸਜ਼ਾ ਦੇਵਾਂਗੇ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ ਕਿਉਂਕਿ ਐਕਸੀਡੈਂਟ ਜਿਹੜਾ ਹੋ ਗਿਆ ਉਸ ਬਾਅਦ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਸੀ بجائے ਭੱਜਣ ਦੇ ਜੇਕਰ ਐਕਸੀਡੈਂਟ ਕਿਤੇ ਹੋ ਗਿਆ ਕਿਤੇ ਵੀ ਹੋ ਜਾਵੇ ਐਕਸੀਡੈਂਟ ਪਰ ਲੇਕਿਨ ਸਾਨੂੰ ਜੋ ਕੋ ਜਖਮੀ ਆ ਜਾਂ ਕਿਸੇ ਤੇ ਸੱਟ ਲੱਗੀ ਆ ਸਭ ਤੋਂ ਪਹਿਲਾਂ ਸਾਡੀ ਉਹਨੂੰ ਬਦਲ ਕਰਨੀ ਚਾਹੀਦੀ ਹੈ ਅਸੀਂ ਤਾਂ ਆਪ ਕਾਨੂੰਨ ਦੇ ਅੰਦਰ ਵੀ ਸੋਧ ਹੋਈ ਹੈ ਸਭ ਤੋਂ ਪਹਿਲਾਂ ਸਾਨੂੰ ਜਖਮੀਆਂ ਦੀ ਜਿਸੇ ਤੇ ਜਿਹੜਾ ਵੀ ਨਾਲ ਹੋਇਆਗਾ ਉਹਦੀ ਬਦਦਕਾਰੀ ਤੇ ਪਰ ਲੇਕਿਨ ਉਹਨਾਂ ਨੇ ਭੱਜ ਕੇ ਜਿਹੜਾ ਮਸੰਦਾਪੁਰੋਂ ਇੱਕ ਵਾਰ ਫੇਰ ਤੋੜਿਆਗਾ ਸੋ ਬਿਲਕੁਲ ਉਹਨਾਂ ਦੇ ਖਿਲਾਫ ਹੋਏਗੀ ਲੀਗਲ ਕਾਰਵਾਈ ਉਹ ਇੱਕ ਜਿਹੜੇ ਗ੍ਰੈਂਡ ਵਿਟਾਰਾ ਵਾਲੇ ਡਰਾਈਵਰ ਸੀਗੇ ਜਿਹੜੇ ਅਸਲ ਵਿੱਚ ਚਾਰਦੀਨ ਹੈਗੇ ਹਸਪੀਟਲ ਦੇ ਦਾਖਲੇ ਹੈਗੇ ਨੇ ਉਹ ਉਹਨਾਂ ਦੇ ਮਦਰ ਸਾਹਮਣੇ ਆਏ ਸੀਗੇ ਉਹ ਕਹਿੰਦੇ ਵੀ ਸਾਡੇ ਬੱਚਿਆਂ ਨੂੰ ਬੇਵਜਾ ਵਿੱਚ ਆ ਦੇਖੋ ਇਹ ਕਾਨੂੰਨੀ ਪ੍ਰਕਿਰਿਆ ਕੀ ਕਿਸੇ ਨੂੰ ਇਸ ਤੇ ਲੈ ਕੇ ਜਿਆਦਾ ਬਹਿਸ ਮਾਰਨਾ ਗੱਲ ਨਹੀਂ ਕਰਨੀ ਚਾਹੀਦੀ ਕਿਉਂਕਿ ਹਜੇ ਕੇਸ ਜਿਹੜਾ ਉਹ ਇਨੀਸ਼ੀਅਲ ਸਟੇਜ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਨੂੰ ਵੀ ਜਿਹੜੀ ਆ ਖਲਲ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਇਨਵੈਸਟੀਗੇਸ਼ਨ ਅਫਸਰ ਜਿਹੜਾ ਉਹ ਅਬਦ ਲੈਵਲ ਤੇ ਇਮਾਨਦਾਰੀ ਦੇ ਨਾਲ ਜਿਹੜਾ ਪਾਰਦਰਸ਼ਤਾ ਦੇ ਨਾਲ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਆ ਦੂਸਰੇ ਪਾਸੇ ਇੱਕ ਉਹ ਹਾਰਸ ਪੁੱਤਰ ਚਲਾ ਗਿਆ ਔਰ ਦੂਸਰੇ ਪਾਸੇ ਇਸ ਨੇ ਗੱਲਾ ਨਹੀਂ ਕਰਨੀ ਜਿਹਨੇ ਕਾਨੂੰਨ ਦੇ ਅੰਦਰ ਉਹਨਾਂ ਨੂੰ ਵੀ ਜਿਹੜਾ ਇਨਵੈਸਟੀਗੇਸ਼ਨ ਅਫਸਰ ਦਾ ਸਾਥ ਦੇਣਾ ਚਾਹੀਦਾ। ਜੀਮਾ ਸਰ ਪੰਜਾਬ ਦੇ ਵਿੱਚ ਸ਼ਰਧਾਤਿ ਅਫਸਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਬੀਤੇ ਦਿਨੀ ਅੰਮ੍ਰਿਤਸਰ ਤੋਂ ਦੇਰਾਦੂੰ ਜਾਰੀ ਟ੍ਰੇਨ ਦੇ ਉੱਪਰ ਦੇਸ਼ ਵਿਰੋਧੀ ਨਾਰੇ ਜਿਹੜੇ ਨੇ ਲਿਖੇ ਗਏ ਸੀਗੇ। ਚਲੰਦਰ ਵੀ ਉਹ ਟ੍ਰੇਨ ਜਿਹੜੀ ਆ ਕੇ ਰੁਕੀ ਹੈ ਤੇ ਕਾਫੀ ਗੰਭੀਰਤਾ ਵਾਲਾ ਮਸਲਾ ਹੈਗਾ ਇਸ ਨੂੰ ਲੈ ਕੇ ਸਰਕਾਰ ਕੀ ਕਰ ਰਹੀ ਹੈ? ਲੱਖੋ ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੇ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਵਿਗਾੜਨ ਦੀ ਕੋਸ਼ਿਸ਼ ਕਰੂਗਾ ਜਾਂ ਕਾਨੂੰਨ ਨੂੰ ਆਪਣੇ ਹੱਥ ਚ ਲੈਣ ਦੀ ਕੋਸ਼ਿਸ਼ ਕਰੂਗਾ ਤਾਂ ਕਾਨੂੰਨ ਜਿਹੜਾ ਉਹਦੇ ਨਾਲ ਸਖਤੀ ਨਾਲ ਜਿਹੜਾ ਪੇਸ਼ ਆਊਗਾ ਬਿਲਕੁਲ ਜਿਹੜਾ ਵੀ ਵਿਅਕਤੀ ਜਦੋਂ ਵੀ ਉਹ ਕਾਨੂੰਨ ਦੀ ਗ੍ਰਿਫਤ ਚ ਆਇਆ ਜਦੋਂ ਵੀ ਕਾਨੂੰਨ ਦੇ ਸਕੰਨੇ ਚ ਆਇਆ ਉਹਦੇ ਖਿਲਾਫ ਲਾਂਬ ਸਾਤ ਕਰ ਦੇ ਜੀ ਉਹ ਕੀ ਤੁਸੀਂ ਉਹ ਗੁਰਪਤਵਨ ਸਿੰਘ ਪਨੋਦ ਉਹ ਲੋ ਵੀਡੀਓ ਵੀ ਜਿਹੜੀ ਜਾਰੀ ਕੀਤੀ ਗਈ ਸੀ ਇਸ ਨੂੰ ਲੈ ਕੇ ਦੇਖੋ ਕੁਝ ਬੇਜਲ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਹੜੇ ਬਾਹਰ ਬੈਠ ਕੇ ਗੈਰ ਕਾਨੂੰਨੀ ਕਾਰਵਾਈਆਂ ਕਰਦਿਆਂ ਭਾਰਤ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਭਾਰਤ ਸਰਕਾਰ ਹੁਣ ਵਿਆਹ ਕੇ ਇੱਥੇ ਸਜ਼ਾ ਦੇਵੇ ਉਹ ਬਹੁਤ ਲੰਬੇ ਅਰਸੇ ਤੋਂ ਪੰਜਾਬ ਵਿਰੋਧੀ ਦੇਸ਼ ਵਿਰੋਧੀ ਸ਼ਾਂਤੀ ਜਿਹੜਾ ਲੋਕਾਂ ਦੀ ਸ਼ਾਂਤੀ ਬਣਕਰ ਰਹੇ ਲਗਾਤਾਰ ਲੱਗੇ ਰਹੇ ਪਰ ਲੇਕਿਨ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਜਿਹੜਾ ਭਾਈਚਾਰਕ ਸਾਂਝ ਦਾ ਪ੍ਰਤੀਕ ਸੂਬਾ ਗਾ ਦੇ ਅੰਦਰ ਕਦੇ ਵੀ ਸ਼ਾਂਤੀ ਜਿਹੜੀ ਉਹ ਭੰਗ ਨਹੀਂ ਹੋ ਜਿਹੜਾ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰਦਾਗਾ ਉਹਨੂੰ ਮੂੰਹ ਦਿਖਾਣੀ ਪੈਂਦੀ ਹੈ ਸੋ ਉਹਨਾਂ ਨੂੰ ਮੂੰਹ ਦਿਖਾਣੀ ਪਊਗੀ ਔਰ ਦੂਸਰਾ ਮੈਂ ਸੰਬੰਧ ਮੈਂ ਬੇਨਤੀ ਕਰਦਾਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਦੇਸ਼ ਦੇ ਹੋਰ ਮਿਸਟਰ ਸਾਹਿਬ ਨੂੰ ਕਿ ਉਹਨੂੰ ਦੇਸ਼ ਅੰਦਰ ਲਿਆਂਦਾ ਜਾਵੇ ਔਰ ਬਹੁਤ ਸਾਰੇ ਮਕਾਦਮੇ ਦੇਸ਼ ਅੰਦਰ ਉਸ ਉਸ ਵਿਅਕਤੀ ਦੇ ਖਿਲਾਫ ਦਰਜ ਹੋਏ ਹੋਏ ਨੇ ਕਿ ਉਹਨਾਂ ਮਕਦਮਿਆਂ ਦੇ ਤਹਿਤ ਉਹ ਦੇ ਖਿਲਾਫ ਕਰਦੇ ਪ੍ਰਵਾਸੀਆਂ ਨੂੰ ਲੈ ਕੇ ਬਹੁਤ ਜਿਹੜਾ ਗੱਲ ਚੱਲਦੀ ਨਜ਼ਰ ਆ ਰਹੀ ਹੈ ਕਈ ਜਗ੍ਹਾ ਤੋਂ ਉਹਨਾਂ ਨੂੰ ਕੱਢਿਆ ਵੀ ਜਾ ਰਿਹਾ ਹੈ ਇਸ ਤਰ੍ਹਾਂ ਦਿੱਖਦੇ ਇਸੇ ਦੇਖੋ ਭਾਰਤ ਦੇਸ਼ ਇਕਗਾ ਸਾਰਿਆਂ ਨੂੰ ਇੱਕ ਦੂਜੀ ਜਗ੍ਹਾ ਤੇ ਹਰ ਇੱਕ ਵਿਅਕਤੀ ਕੋਈ ਕੰਮ ਕਰਨ ਲਈ ਜਾਂਦਾ ਹੈ ਕੋਈ ਜਿਹੜਾ ਦਾ ਬਿਜ਼ਨਸ ਕਰਨ ਲਈ ਜਾਂਦਾ ਹੈ ਸੋ ਭਾਰਤ ਦੇਸ਼ ਇਕਾ ਸੋ ਕਿਸ ਦੇ ਖਲਾਫ ਜਿਹੜੀ ਆ ਉਕੇ ਨਹੀਂ ਕਰ ਵੀ ਨਹੀਂ ਕੱਟਦੀ ਮੁੱਖ ਮੰਤਰੀ ਮਾਨ ਹੁਣਾਂ ਦੇ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਸੀ ਕਿ 45 ਦਿਨਾਂ ਦੇ ਵਿੱਚ ਹੜਪੀਟਾਂ ਦੀ ਜਿਹੜੀ ਮਦਦ ਆ ਜੋ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਏਗਾ ਕੀ ਚੱਲ ਰਿਹਾ ਉਹਦੇ ਤੇ ਮੁਆਵਜ਼ਾ ਮਿਲਣਾ ਸ਼ੁਰੂ ਹੋ ਗਿਆ ਜਿਨ੍ਹਾਂ ਦੀ ਡੈਥ ਹੋਈ ਸੀਗੀ ਉਹਨਾਂ ਨੂੰ ਲਗਭਗ ਸਾਰਿਆਂ ਨੂੰ ਮੁਆਵਜ਼ਾ ਮਿਲ ਗਿਆ ਪਰ ਜਿੱਥੇ ਜਿੱਥੇ ਗਰਦਾਬਰੀ ਹੋਈ ਜਾ ਰਹੀ ਹੈ ਜਾਂ ਜਿੱਥੇ ਜਿੱਥੇ ਮੁਆਵਜ਼ੇ ਦੀ ਰਿਪੋਰਟ ਆ ਰਹੀ ਹੈ ਤੁਰੰਤ ਉਹਨਾਂ ਕੋਲ ਪਹੁੰਚ ਠੀਕ ਹੈ ਜੀ